ਮੇਰਾ ਨਾਮ ਸਿਮਰਪ੍ਰੀਤ ਕੌਰ ਆ ਮੈਂ ਥੈਰਾਪਿਸਟ ਆ ਗਰਨਾਲਡੇ ਹਸਪੀਟਲ ਦੇ ਵਿੱਚ ਮੈਮ ਜਿਹੜੇ ਸ਼ਹਿਰ ਦੇ ਵਿੱਚ ਇੱਕ ਖਬਰ ਚੱਲੀ ਹੈ ਉਸ ਨੂੰ ਕਿਸੇ ਨੂੰ ਦਿੱਕਤ ਨਹੀਂ ਦੇ ਰਹੀ ਅ ਸ ਬੇਸਿਕਲੀ ਬਹੁਤ ਡਰ ਪਾਉਣ ਵਾਲੀ ਘਟਨਾ ਹੈ ਬੇਸਿਕਲੀ ਇਹ ਹੈ ਜਿਵੇਂ ਹੁਣ ਅਸੀਂ ਦੂਸਰੀ ਸਿਟੀਸ ਤੋਂ ਆਕੇ ਦੂਸਰੀ ਸਿਟੀਸ ਦੇ ਵਿੱਚ ਕੰਮ ਕਰ ਰਹੇ ਆ ਪੇਰੈਂਟਸ ਬਹੁਤ ਅਨਸੇਫ ਮਹਿਸੂਸ ਕਰ ਰਹੇ ਨੇ ਮਤਲਬ ਬਹੁਤ ਗਲਤ ਚੀਜ਼ ਹੋਈ ਆ ਇੱਕ ਡਾਕਟਰ ਦੇ ਨਾਲ ਕਿਉਂਕਿ ਡਾਕਟਰ ਸਾਰਿਆਂ ਦੀ ਜਾਨਾਂ ਬਚਾਉਂਦੇ ਨੇ ਬਟ ਉਹਨਾਂ ਦੀ ਹੀ ਜਾਨ ਲੈ ਲਈ ਗਈ ਆ ਤੁਸੀਂ ਕਿ ਤੁਹਾਨੂੰ ਕਨਫਰਮ ਹੋ ਗਿਆ ਤਾਂ ਮੈਂ ਬਿਲਕੁਲ ਨਾ ਰਿਕਵਰ ਨਾ ਰਿਪੋਰਟ ਦੇ ਜੀ ਹਾਂ। ਸ ਮੈਨੂੰ ਬੇਸਿਕਲੀ 3 ਸਾਲ ਹੋ ਗਏ ਨੇ ਸਤੰਬਰ ਦੇ ਵਿੱਚ। ਕਿੰਨਾ ਅਨਸੇਫ ਸੰਦਰਭ ਨਹੀਂ ਮੈਨੂੰ ਲੱਗਦਾ। ਸਰ ਜਿਵੇਂ ਹੁਣ ਆਸ-ਪਾਸ ਟਰੈਵਲ ਕਰਨਾ ਹੈ ਜਾਂ ਇੱਥੇ ਰਹਿਣਾ ਹੈ ਉਹ ਚੀਜ਼ ਅਨਸੇਫ ਲੱਗ ਰਹੀ ਹੈ ਕਿਉਂਕਿ ਕੁਝ ਨਹੀਂ ਪਤਾ ਹੈਗਾ ਕਿਸੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ। ਮਤਲਬ ਇਹ ਚੀਜ਼ ਸਾਨੂੰ ਅਨਸੇਫ ਮਹਿਸੂਸ ਕਰਵਾ ਰਹੀ ਆ ਜਿਵੇਂ ਪੇਸ਼ੈਂਟਸ ਵਗੈਰਾ ਨਾਲ ਅਸੀਂ ক্লোਜ਼ ਕੰਟੈਕਟ ਦੇ ਵਿੱਚ ਹੁੰਨੇ ਆ ਬਿਕੋਜ਼ ਫਿਜ਼ੀਓਥੈਰੇਪਿਸਟਾਂ ਸੀ ਸਾਨੂੰ ਜ਼ਿਆਦਾ ਸਮਾਂ ਇੱਕ ਪੇਸ਼ੈਂਟ ਦੇ ਨਾਲ ਬਤੀਤ ਕਰਨਾ ਪੈਂਦਾ ਹੈ। ਪਲਸ ਫਿਜ਼ੀਕਲ ਟੱਚ ਬਹੁਤ ਜ਼ਿਆਦਾ ਹੁੰਦਾ ਐ ਐਜ਼ ਅ ਫੀਮੇਲ ਮਤਲਬ ਉਹ ਚੀਜ਼ ਹੁਣ ਅਨਸੇਫ ਲੱਗ ਰਹੀ ਐ ਕਿ ਮਤਲਬ ਕਿਸੇ ਪੇਸ਼ੈਂਟ ਨੂੰ ਕਿਵੇਂ ਟਰੀਟ ਕਰੀਏ ਪਰ ਲੱਗਦਾ ਕਿ ਫੈਮਿਲੀ ਨੂੰ ਵੀ ਕੋ ਟੈਨਸ਼ਨ ਹੈ ਕਿ ਫੈਮਿਲੀ ਨਾਲ ਗੱਲਬਾਤ ਹੋ ਰਹੀ ਐ ਬਿਲਕੁਲ ਸਰ ਫੈਮਿਲੀ ਦੇ ਬਾਰ-ਬਾਰ ਫੋਨ ਆ ਰਹੇ ਨੇ ਇਵਨ ਫੈਮਿਲੀ ਮੈਡੀਕਲ ਹੋ ਕੇ ਵੀ ਗਈ ਐ ਮਤਲਬ ਉਹਨਾਂ ਨੂੰ ਵੀ ਇਹ ਚੀਜ਼ ਬਹੁਤ ਡਰਾ ਰਹੀ ਐ ਉਹ ਇਹ ਵੀ ਕਹਿ ਰਹੇ ਨੇ ਕਿ ਅਗਰ ਤੁਹਾਡਾ ਮਨ ਹੈ ਤਾਂ ਰੁਕਨ ਦਾ ਰੁਕੋ ਨਹੀਂ ਤਾਂ ਅਦਰਵਾਈਜ਼ ਜੇ ਤੁਹਾਨੂੰ ਸੇਫ ਨਹੀਂ ਲੱਗਦਾ ਤਾਂ ਤੁਸੀਂ ਘਰ ਆ ਸਕਦੇ ਹੋ ਪਹਿਲਾਂ ਦਿੱਤਾ ਕਿ ਪਹਿਲਾਂ ਕਲਕੱਤਾ ਦੇ ਵਿੱਚ ਹੋਈਆਂ ਫਿਰ ਉਸ ਤੋਂ ਬਾਅਦ ਫਿਰ ਕਟਨਾਇਨਾਂ ਵਾਪਰ ਗਿਆ ਨੂੰ ਮੈਨੂੰ ਡਾਕਟਰ ਸੇਵਿੰਗ ਦਾ ਮੈਮ ਸਰ ਬਿਲਕੁਲ ਹੁਣ ਤੁਸੀਂ ਕੁੜੀਆਂ ਨੂੰ ਵੀ ਪੁੱਛੋਗੇ ਸਾਰੇ ਇਹੀ ਕਹਿਣਗੇ ਵੀ ਸੇਫਟੀ ਨਹੀਂ ਮਹਿਸੂਸ ਹੋ ਰਹੀ ਲਗਾਤਾਰ ਮਤਲਬ ਐਂਜ਼ਾਇਟੀ ਰਹਿ ਰਹੀ ਹੈ ਇਸ ਚੀਜ਼ ਕਰਕੇ ਈਵਨ ਪੀਜੇਸ ਦੇ ਵਿੱਚ ਵੀ ਐਵੇਂ ਲੱਗ ਰਿਹਾ ਹੈ ਕਿ ਕੁਝ ਨਾ ਕੁਝ ਹੋ ਜਾਏਗਾ ਜਾਂ ਕੁਝ ਇਹ ਡਰ ਰਹਿ ਰਿਹਾ ਹੈ ਲਗਾਤਾਰ ਲੰਮੇ ਸਮੇਂ ਵਾਸਤੇ ਕਿਦਾਂ ਦੀ ਸੁਰੱਖਿਆ ਹੋਣੀ ਚਾਹੀਦੀ ਮੈਨਾਂ ਡਾਕਟਰ ਸਰ ਸਕਿਉਰਿਟੀ ਹੋਣੀ ਚਾਹੀਦੀ ਹੈ ਗਾਰਡਸ ਹੋਣੇ ਚਾਹੀਦੇ ਨੇ ਕੈਮਰਾਜ਼ ਹੋਣੇ ਚਾਹੀਦੇ ਨੇ ਜੇ ਕੋਈ ਇਨਸੀਡੈਂਟ ਹੁੰਦਾ ਵੀ ਹੈ ਮਤਲਬ ਕੁਝ ਅਸੀਂ ਇਹ ਜਿਹਾ ਕੋਈ ਸੈੱਲ ਹੋਣਾ ਚਾਹੀਦਾ ਜਿਹਦੇ ਵਿੱਚ ਜਾ ਕੇ ਆਪਾਂ ਕੰਪਲੇਂਟ ਕਰ ਸਕੀਏ ਤੇ ਸਾਡੀ ਸੁਣਵਾਈ ਹੋ ਸਕੇ ਮਤਲਬ ਕਿ ਲੜਕੀਆਂ ਪੀਜੀ ਦੇ ਵਿੱਚ ਨਹੀਂ ਹੈ ਸੇਫ ਸੋ ਕਿਸੇ ਦਾ ਕੁਝ ਨਹੀਂ ਪਤਾ ਹੈਗਾ ਕਿਸੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਆਪਣੀ ਸੇਫਟੀ ਆਪਣੇ ਹੱਥ ਦੇ ਵਿੱਚ ਹੁੰਦੀ ਹੈ ਮਤਲਬ ਉਸ ਹੱਬ ਦੇ ਨਾਲ ਡਰਤਾ ਹੈ ਸ